ਹਾਂਜੀ ਬਾਈ, ਕਿੱਕਲੀ ਕਲੀਰ ਦੀ ਸੜਕ ਭਗਵੰਤ ਮੇਰੇ ਵੀਰ ਦੀ, ਭਗਵੰਤ ਮਾਨ ਦੇ ਪਿੰਡ ਤੋਂ 6-7 ਕਿਲੋਮੀਟਰ ਦੂਰ ਆ ਬਾਈ, ਦਲੇਮਾ ਤੋਂ ਗੜੱਦੀ ਨੂੰ ਜਾਂਦੀ ਹੋਈ ਸੜਕ। ਕੋਈ ਸਾਫ ਸਫਾਈ ਨਹੀਂ, ਕੋਈ ਇਹਦੇ ਨੁੱਕਰ ਨਹੀਂ ਸਾਈਡ ਵਾਲੀ ਬਾਈ। ਐਂ ਮਟੀਰੀਅਲ ਪਾ ਰਹੇ ਨੇ, ਉਹ ਵੀ ਥੋੜਾ ਥੋੜਾ। ਤੇ ਆਹ ਦੇਖੋ ਜੀ, ਆਹ ਦੇਖੋ, ਇਹਨਾਂ ਨੇ ਰੇਤੇ ਦੀ ਉਹ ਕਰਤਾ ਜੀ ਸਾਰਾ, ਆਹ ਰੇਤਾ ਪਿਆ ਗਾ। ਇਹਨਾਂ ਦਾ ਮੁੰਸ਼ੀ ਕੌਣ ਹੈਗਾ ਉਰੇ? ਹੈਗਾ ਕੋਈ? ਹੈਗਾ ਮੁੰਸ਼ੀ ਹੈਗਾ ਇਹਨਾਂ ਦਾ ਕੋਈ? ਹੈ ਨਹੀਂ? ਇਹ ਐਂ ਰੇਤੇ ਦੀ ਪਾਈ ਜਾਂਦੇ ਨੇ ਇਹ ਮਾਂ, ਜਿਵੇਂ ਆਹ ਲੁੱਕ ਹੈਗੀ ਮਾਂ, ਰੇਤੇ ਦੀ ਪਾਈ ਜਾਂਦੇ ਨੇ। ਰੇਤੇ ਤੇ ਨੀਂਹ ਕਿਵੇਂ ਖੜੂਗੀ ਮਾਂ? ਆਹ ਦੇਖੋ ਜੀ, ਆਹ ਸਾਰੇ ਹੀ ਰੇਤਾ ਹੈਗਾ, ਆਹ ਰੇਤਾ ਪਿਆ ਬਈ, ਆਹ ਦੇਖੋ, ਆਹ ਦੇਖਿਓ, ਲੈ ਦੇਖ ਲਓ, ਆਹ ਕੰਮ ਨੇ ਸਰਕਾਰਾਂ ਦੇ। ਫਿਰ ਕਹਿੰਦਾ ਸਹੀ ਮਟੀਰੀਅਲ ਪਾਉਨੇ ਆ ਅਸੀਂ। ਆਹ ਧੁਰ ਦੀ ਧੁਰ ਸਾਰੀ ਜਿੰਨੀ ਵੀ ਸੜਕ ਹੈਗੀ, ਇਹ ਗੜੱਦੀ ਤੱਕਰ ਬਣ ਰਹੀ ਆ, ਸਾਰੀ ਇਹ ਰੇਤੇ ਦੀ ਪਾਈ ਜਾਂਦੇ ਨੇ ਬਈ। ਆਹ ਦੇਖ ਲਓ, ਇੱਧਰ ਦੇਖ ਲਓ, ਲੈ ਇੱਕ ਪਾਸੇ ਨਹੀਂ ਹੈਗਾ। ਲੋ ਲੋ, ਦੇਖ ਲਓ ਕੀ ਹਾਲ ਨੇ, ਆਹ ਦੇਖ ਲਓ। ਲੈ ਭਗਵੰਤ ਮਾਨਾ, ਇਹ ਕਿੱਕਲੀ ਦੇਖ ਲਓ ਭਾਈ, ਕਿਹਦੀ ਬੋਲ ਰਹੀ ਆ ਇਹ। ਆ ਸਾਰੀ ਤੇ ਮਟੀਰੀਅਲ ਪਾ ਰਹੇ ਨੇ ਉਹ ਧੁਰੋਂ ਲੱਗ ਕੇ ਪਿੱਛੋਂ। ਇਹ ਕੋਈ ਨਹੀਂ ਦੇਖ ਰਿਹਾ, ਕੋਈ ਇਹਦੀ ਸੁਣਵਾਈ ਨਹੀਂ ਕਰ ਰਿਹਾ। ਸਾਰਾ ਮਟੀਰੀਅਲ ਰੇਤੇ ਦੀ ਪੈ ਰਿਹਾ ਹੈਗਾ। ਦੇਖੋ, ਆਹ ਦੇਖੋ, ਲੈ ਆਹ ਦੇਖ ਲਓ, ਲੈ ਲੈ ਦੇਖ ਲਓ, ਦੇਖ ਲਓ, ਆਹ ਦੇਖ ਲਓ ਕੀ ਹਾਲ ਨੇ। ਫਿਰ ਕਹਿੰਦੇ ਵੀ ਇਹ ਸਹੀ ਹੈਗਾ। ਆ ਸਾਰਾ ਧੁਰ ਦੀ ਧੁਰ ਜਿੰਨੀ ਵੀ ਸੜਕ ਆ ਨਾ, ਇਹ ਦਲੇਵਾ ਤੋਂ ਲਾ ਕੇ ਗੜੱਦੀ ਤੱਕਰ, ਭਗਵੰਤ ਮਾਨ ਦੇ ਪਿੰਡ ਤੋਂ 6 ਕਿਲੋਮੀਟਰ ਦਾ ਫਾਸਲਾ ਇੱਥੇ, 6, 5-6 ਕਿਲੋਮੀਟਰ ਬਾਟ ਬਣਦੀ ਆ। ਤੇ ਇਹਦੇ ਸਾਰੇ ਦੀ ਬਾਈ ਐਂ ਪਾ ਰਹੇ ਨੇਗੇ। ਪਹਿਲਾਂ ਉਹ ਪਿੱਛੋਂ ਦਿਖਾਇਆ ਸੀ ਤੁਹਾਨੂੰ, ਹੁਣ ਦਿਖਾ ਦਨੇ। ਆਹ ਦੇਖ ਲਓ, ਲੈ ਆਹ ਦੇਖ ਲਓ ਬਾਈ, ਲੈ ਲੈ ਦੇਖ ਲਓ, ਆਹ ਰੇਤੇ ਦੀ ਪੈ ਰਹੀ ਹੈਗੀ। ਸਾਰਾ ਕੁਝ ਰੇਤੇ ਹੀ ਆ, ਕੋਈ ਸਾਫ ਸਫਾਈ ਨਹੀਂ ਕਰੀ ਬਾਈ, ਕੋਈ ਇਹਦੀ ਕੀਂਗਰੀ ਨਹੀਂ ਬਣੀ ਹੈਗੀ। ਆ ਸਾਰਾ ਕੁਝ ਵਿੱਚ ਹੀ ਨੱਪਿਆ ਪਿਆ ਬਾਈ। ਆਹ ਦੇਖ ਲਓ, ਆਹ ਦੇਖ ਲਓ ਬਾਈ ਕੀ ਹਾਲ ਨੇ। ਲੈ ਆਹ ਰੇਤੇ ਦੀ ਚੱਲ ਰਿਹਾ ਕੰਮ, ਲੈ ਸਾਰਾ ਧੁਰ ਦੀ ਧੁਰੀ, ਧੁਰ ਦੀ ਧੁਰੀ ਰੇਤਾ, ਕੋਈ ਸਾਫ ਸਫਾਈ ਨਹੀਂ ਕਰੀ ਹੈਗੀ ਇਹਨਾਂ ਨੇ।
ਆਹ ਦੇਖ ਲਓ, ਆ ਬਾਈ ਜਿਵੇਂ ਕਹਿੰਦੇ ਨੇ ਉਵੇਂ ਪਾਈ ਜਾਂਦੇ ਨੇ ਭਾਈ ਇਹਨਾਂ ਨੂੰ। ਬਾਈ, ਠੇਕੇਦਾਰ ਕੌਣ ਆ ਆਪਣੇ ਇੱਥੇ? ਹੈ ਮੁੰਸ਼ੀ? ਦੱਸਿਆ ਹੀ ਨਹੀਂ ਕਿਸੇ ਨੇ ਵੀ ਕੌਣ ਆ ਮੁੰਸ਼ੀ, ਬੋਲੇ ਹੀ ਨਹੀਂ ਹੈਗਾ ਯਾਰ ਕੋਈ। ਇਹ ਰੇਤੇ ਦੀ ਕਾਹਤੋਂ ਪਾ ਰਹੇ ਆ? ਇਹ ਸਾਫ ਸਫਾਈ ਕਾਹਤੋਂ ਨਹੀਂ ਕਰ ਰਹੇ ਇਹਦੀ? ਹੈ ਬਾਈ? ਹਾਂ, ਨਹੀਂ ਸਾਧਨ ਨਹੀਂ। ਫਿਰ ਇਹ ਜਦੋਂ ਆਪਾਂ ਨਹੀਂ ਆ ਇਦਾਂ ਦੀ ਧਰਾਂਗੇ, ਫਿਰ ਇਹ ਚੱਲੂਗਾ ਕਿਵੇਂ ਭਲਾ? ਇਹ ਤਾਂ ਹੁਣ ਆਪਾਂ ਨੂੰ ਵੀ ਪਤਾ ਹੈਗਾ। ਆਹ ਦੇਖ ਲਓ ਬਾਈ, ਬਹੁਤ ਬੁਰੇ ਹਾਲਾਤ ਨੇਗੇ। ਜਿੰਨਾ ਮਿਕਸਚਰ ਚਾਹੀਦਾ ਹੈਗਾ ਓਨਾ ਨਹੀਂ ਪੈ ਰਿਹਾ, ਸਾਰਾ ਰੇਤੇ 'ਚ ਹੀ ਪੈ ਰਿਹਾ। ਧੁਰ ਦੀ ਧੁਰੀ ਦਿਖਾ ਦੇਣਾ ਤੁਹਾਨੂੰ ਮੈਂ, ਸਾਰੀ ਇਹੀ ਹਾਲ ਆ। ਕੋਈ ਇਹ ਨਹੀਂ ਹੈਗਾ ਵੀ ਇੱਥੇ ਇੰਨੀ ਕੁ ਜਗ੍ਹਾ 'ਚ ਆ। ਧੁਰ ਦੀ ਧੁਰੀ ਇਹੀ ਹਾਲ ਆ। ਆਹ ਦੇਖ ਲਓ, ਆਹ ਦੇਖ ਲਓ ਕੀ ਹਾਲ ਨੇ। ਇੱਥੇ ਐਂ ਪਾ ਕੇ ਵਗ ਜਾਣਗੇ ਬਾਈ ਇਹ, ਮੈਨੂੰ ਲੱਗਦਾ ਸਾਰੀ 6 ਮਹੀਨੇ ਵੀ ਨਹੀਂ ਕੱਟਦੀ ਹੈਗੀ ਇਹ। ਆਹ ਦੇਖ ਲਓ, ਲੈ ਆਹ ਦੇਖ ਲਓ ਕੀ ਹਾਲਾਤ ਨੇ ਇਹਦੇ। ਆਹ ਦੇਖ ਲਓ ਬਾਈ, ਸਾਰੇ ਇਹੀ ਹਾਲ ਆ ਬਾਈ, ਧੁਰ ਦੀ ਧੁਰ। ਇਹ ਨਹੀਂ ਹੈਗਾ ਵੀ ਥੋੜੀ ਜਿਹੀ ਜਗ੍ਹਾ 'ਚ ਆ। ਆਹ ਦੇਖ ਲਓ, ਐਂ ਟੋਏ ਟੱਬੇ ਐਂ, ਆਹ ਦੇਖ ਲਓ ਕਿੱਡੇ ਕਿੱਡੇ ਖਾਏ ਨੇਗੇ। ਐਂ ਉੱਤੇ ਇੰਚ ਇੰਚ ਮਟੀਰੀਅਲ ਪਾ ਕੇ ਬਾਈ ਐਂ ਲੰਘ ਜਾਣਗੇ ਇਹ। ਕੋਈ ਕਿਸੇ ਨੇ ਇਹਦੀ ਕਟਾਈ ਨਹੀਂ ਕਰੀ ਹੈਗੀ ਰੋੜੀ ਕੁੱਟਣ ਵਾਲਾ ਵੀ ਇਹਦੀ ਰੋੜੇ ਦੀ ਕਟਾਈ ਕਰੀ ਹੋਵੇ, ਕੋਈ ਕਿਸੇ ਨੇ ਇਹ ਚੈੱਕ ਨਹੀਂ ਕਰਿਆ ਹੈਗਾ। ਆਹ ਦੇਖ ਲਓ, ਸਾਰਾ ਰੋੜਾ ਨਿਕਲਿਆ ਪਿਆ ਬਾਈ, ਸਾਰੀ ਸੜਕ ਤੇ ਹੀ ਰੋੜਾ ਨਿਕਲਿਆ ਪਿਆ ਧੁਰ ਦੀ ਧੁਰੀ। ਕੋਈ ਇਹ ਨਹੀਂ ਹੈਗਾ ਵੀ ਇੱਕ ਜਗ੍ਹਾ ਤੇ। ਦੇਖ ਲਓ, ਆਹ ਦੇਖ ਲਓ, ਸਾਰਾ ਹੀ ਰੋੜਾ ਨਿਕਲਿਆ ਪਿਆ ਹੈਗਾ ਟੋਟਲੀ। ਧੁਰ ਦੀ ਧੁਰੀ, ਧੁਰ ਦੀ ਧੁਰੀ ਰੇਤਾ ਗਾ, ਇਹ ਨਹੀਂ ਹੈਗਾ ਵੀ ਰੇਤਾ ਹੈ ਨਹੀਂ ਗਾ। ਤੇ ਇੱਕ ਵੀਰ ਬਣ ਕੇ ਲੋਕਾਂ ਨੂੰ ਜ਼ਰੂਰ ਬੇਨਤੀ ਕਰਦੇ ਆ, ਇੱਕ ਤਾਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਇਹੀ ਜੀ, ਇੱਕ ਬੋਲਿਆ ਜ਼ਰੂਰ ਕਰੋ ਬਾਈ ਯਾਰ, ਕਿਉਂਕਿ ਆਪਣੇ ਪੈਸੇ ਦੀਆਂ ਸੜਕਾਂ ਬਣ ਰਹੀਆਂ ਨੇ ਇਹ, ਜੋ ਵੀ ਬਣ ਰਹੀਆਂ ਨੇ। ਇਹ ਨਹੀਂ ਹੈਗਾ ਵੀ ਇਹ ਕੋਈ ਲੀਡਰ ਜਾਂ ਆਪਦੇ ਘਰਾਂ ਚੋਂ ਦਿੰਦੇ ਨੇ ਜਾਂ ਕੋਈ ਠੇਕੇਦਾਰ ਆਪਦੇ ਘਰੋਂ ਲਿਆਉਂਦਾ ਪੈਸੇ ਵੀ ਆਪਾਂ ਨੂੰ ਫ੍ਰੀ ਚ ਬਣਾ ਕੇ ਦੇ ਦੂਗਾ। ਬਾਈ, ਇਹ ਆਪਣਾ ਪੈਸਾ ਹੈਗਾ ਤੇ ਆਪਣੀ ਕਮਾਈ ਆ ਜਿਹੜੀ ਆਪਾਂ ਟੈਕਸ ਦਿੰਨੇ ਆ ਸਰਕਾਰ ਨੂੰ, ਟੈਕਸ ਦੇ ਰੂਪ ਚ ਉਸੇ ਦੀਆਂ ਹੀ ਸੜਕਾਂ ਵਗੈਰਾ, ਉਸੇ ਦੀ ਮਤਲਬ ਕਿ ਜੋ ਵੀ ਸਰਕਾਰ ਆਪਾਂ ਨੂੰ ਸਹੂਲਤਾਂ ਮੁਹੱਈਆ ਕਰਵਾਉਂਦੀ ਹੈਗੀ, ਉਹ ਇਸੇ ਦੀ ਹੀ ਕਰਵਾਉਂਦੀ ਆ ਬਾਈ। ਇਹ ਸਾਰੇ ਬੁਰੇ ਹਾਲਾਤ ਨੇ ਬਾਈ ਧੁਰ ਦੀ ਧੁਰੀ, ਕੋਈ ਇਹ ਨਹੀਂ ਹੈਗਾ ਵੀ ਇੱਕ ਜਗ੍ਹਾ ਤੋਂ ਆਗਾ। ਸਾਰੀ ਇਹੀ ਹਾਲ ਕਰਿਆ ਪਿਆ ਇਹਨਾਂ ਨੇ। ਆਹ ਦੇਖ ਲਓ, ਆਹ ਪੁਰਾਣੀ ਸੜਕ ਆ ਬਾਈ, ਲੋਹੇ ਵਰਗੀ ਆ ਬਾਈ, ਐਵੇਂ ਕਹਿ ਦਈਏ। 8-10 ਸਾਲ ਤਾਂ ਮੈਨੂੰ ਹੋ ਗਏ ਬਾਈ ਇਹਨੂੰ ਦੇਖਦੇ ਨੂੰ, ਬਣੀ ਹੋਈ ਨੂੰ। ਜਮੀ ਲੋਹੇ ਵਰਗੀ ਆ ਬਾਈ, ਜਿਵੇਂ ਲੋਹਾ ਹੁੰਦਾ, ਆਪਾਂ ਕਹਿੰਦੇ ਨੇ ਵੀ ਲੋਹੇ ਦੀ ਪੂਰੀ ਗਰੰਟੀ ਆ ਵੀ ਵਧੀਆ ਚੰਗੇ ਲੋਹੇ ਦੀ, ਉਹ ਚੀਜ਼ ਆ ਬਾਈ। ਪੂਰੀ ਸਿਰੇ ਦੀ ਸੜਕ ਬਣੀ ਹੋਈ ਆ ਪਹਿਲਾਂ ਵੀ ਬਾਈ। ਇਹਨੂੰ ਪੱਟ ਕੇ ਹਲ ਜੇ ਨਾਲ ਉਹ ਆਪਦਾ ਮਾੜਾ ਮਾੜਾ ਜਿਹਾ ਪਾ ਜਾਣਗੇ। ਚਲੋ ਬਾਈ, ਕਿਹੜਾ ਪੁੱਛਦਾ ਇੱਥੇ।
ਕੋਈ ਬਾਈ ਸਵਾਲ ਨਹੀਂ ਕਰਦਾ ਹੈਗਾ, ਕੋਈ ਕਿਸੇ ਦੀ ਜਾਂਚ ਨਹੀਂ ਹੁੰਦੀ ਹੈਗੀ ਤੇ ਸਾਰੇ ਐਂ ਬਣਾ ਕੇ ਤੁਰ ਜਾਣਗੇ ਤੇ ਕੋਈ ਨਹੀਂ ਬਾਈ ਦੇਖਦਾ ਇੱਥੇ ਹੀ। ਅਸੀਂ ਤਾਂ ਕਹਿੰਦੇ ਆ ਵੀ ਨਾਲੇ ਤਾਂ ਸੜਕ ਦੀ ਜਾਂਚ ਹੋਵੇ ਤੇ ਹੁਣ ਨਾਲੇ ਸਾਨੂੰ ਫੋਨ ਲਾਈ ਜਾਂਦਾ ਵਿੱਚੋਂ, ਪਤਾ ਨਹੀਂ ਕਿਹਤੋਂ ਨੰਬਰ ਲੈਤਾ ਮੇਰਾ, ਮੈਨੂੰ ਲੱਗਦਾ ਮੁੰਸ਼ੀ ਆ ਉਹਨਾਂ ਦਾ। ਚਲੋ, ਤੇ ਇਹ ਸਰਕਾਰ ਨੂੰ ਕਹਿੰਦੇ ਆ ਵੀ ਇਹ ਸਾਰੇ ਕਾਸੇ ਦੀ ਜਾਂਚ ਹੋਵੇ ਧੁਰੋਂ ਰੱਖ ਕੇ, ਜਿੰਨੀਆਂ ਵੀ ਇਹ ਠੇਕੇਦਾਰ ਨੇ ਸੜਕਾਂ ਬਣਾਈਆਂ ਨੇ।